ਪੰਜਾਬ ਦੀ ਰਾਜ ਵਿੱਦਿਅਕ ਅਤੇ ਸਿਖਲਾਈ ਪ੍ਰੀਸ਼ਦ ਵੱਲੋਂ ਇੱਕ ਨਵਾਂ ਫਰਮਾਨ ਪੰਜਾਬ ਦੇ ਸਰਕਾਰੀ ਸਕੂਲਾਂ ਵਾਸਤੇ ਸਾਹਮਣੇ ਆਇਆ, ਜਿਸ ਦੇ ਵਿੱਚ ਕਿਹਾ ਗਿਆ ਕਿ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇੱਕ ਹਫ਼ਤੇ ਦੇ ਵਿੱਚ ਤੇਲਗੂ ਭਾਸ਼ਾ ਸਿਖਾਈ ਜਾਏਗੀ। ਇੱਕ ਹਫ਼ਤੇ ਦੇ ਵਿੱਚ ਉਹ ਤੇਲਗੂ ਭਾਸ਼ਾ ਕਿੰਨੀ ਕੁ ਸਿੱਖ ਸਕਦੇ ਆ, ਇਹ ਤੇ ਬਾਅਦ ਦੀ ਗੱਲ ਹੈ, ਪਰ ਇੱਕ ਵਾਰ ਪੰਜਾਬੀ ਨੂੰ ਇਗਨੋਰ ਕਰਦੇ ਹੋਏ ਸਾਡੇ ਗੁਆਂਢੀ ਸੂਬੇ ਹਰਿਆਣਾ ਨੇ ਵੀ ਇੱਕ ਵਾਰੀ ਦੂਜੀ ਭਾਸ਼ਾ ਦਾ ਦਰਜਾ ਤੇਲਗੂ ਨੂੰ ਦਿੱਤਾ ਸੀ। ਤੇਲਗੂ ਭਾਸ਼ਾ ਮੁੜ ਚਰਚਾ ਦੇ ਵਿੱਚ ਹੈ। ਇਹ ਤੇਲਗੂ ਭਾਸ਼ਾ ਹੀ ਕਿਉਂ, ਜਦੋਂ ਕਿ ਸਾਡੀਆਂ ਜਿਹੜੀਆਂ ਗੁਆਂਢੀ ਰਾਜਾਂ ਦੀਆਂ ਭਾਸ਼ਾਵਾਂ ਵੀ ਸਿੱਖੀਆਂ ਜਾ ਸਕਦੀਆਂ, ਜਿਹਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਗੁਆਂਢ ਦੇ ਨਾਲ ਵਾਰਤਾਲਾਪ ਕਰਨ ਵਾਸਤੇ? ਪਰ ਤੇਲਗੂ ਭਾਸ਼ਾ ਜਿਹੜੀ ਸਾਊਥ ਇੰਡੀਆ ਦੀ ਭਾਸ਼ਾ ਹੈ, ਅਸੀਂ ਕਿਸੇ ਭਾਸ਼ਾ ਦੇ ਵਿਰੋਧੀ ਨਹੀਂ, ਕੋਈ ਭਾਸ਼ਾਵਾਂ ਕਿੰਨੀਆਂ ਵੀ ਕੋਈ ਸਿੱਖ ਲਏ, ਪਰ ਇਹ ਤੇਲਗੂ ਨੂੰ ਫੋਕਸ ਕਿਉਂ ਕੀਤਾ ਗਿਆ? ਇਹ ਸਾਰੇ ਸਵਾਲਾਂ ਨੂੰ ਆਪਾਂ ਗੱਲਬਾਤ ਜ਼ਰੀਏ ਸਮੇਟਾਂਗੇ। ਸਾਡੇ ਨਾਲ ਜੁੜੇ ਹੋਏ ਨੇ ਉੱਘੇ ਵਿਦਵਾਨ, ਪੰਜਾਬੀ ਦੇ ਡਾਕਟਰੇਟ dr_tejinder_virli ਜੀ। ਜੀ ਆਇਆਂ ਨੂੰ ਜੀ।
ਧੰਨਵਾਦ ਸਰਬਜੀਤ ਜੀ, ਧੰਨਵਾਦ।
ਜਿਵੇਂ ਕਿ ਜਿਵੇਂ ਕਿ ਮੈਂ ਪਹਿਲਾਂ ਹੀ ਇਹ ਗੱਲ ਕਹੀ ਆ ਵੀ ਤੇਲਗੂ ਭਾਸ਼ਾ ਜਿਹੜੀ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਹਫ਼ਤੇ ਦੇ ਸੈਮੀਨਾਰ ਲਗਾ ਕੇ ਸਿਖਾਉਣ ਦਾ ਬਣਾਇਆ ਗਿਆ, ਉਹਦੇ ਵਿੱਚ ਪ੍ਰਾਈਵੇਟ ਸਕੂਲ ਵੀ ਜਿਹੜੇ ਛੱਡ ਲਏ ਗਏ।
ਹਾਂਜੀ।
ਕੀ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਵਿਦਿਆਰਥੀ ਉਹ ਵਿਦਿਆਰਥੀ ਨਹੀਂ? ਇਹ ਵੀ ਇੱਕ ਵੱਡਾ ਸਵਾਲ ਹੈ।
ਦੇਖੋ, ਇਹ ਜਿਹੜਾ ਪੰਜਾਬ ਸਰਕਾਰ ਸਕੂਲਾਂ 'ਚ ਸਮਰ ਕੈਂਪ ਲਾ ਰਹੀ ਆ 26 ਤਰੀਕ ਤੋਂ ਲੈ ਕੇ 5 ਜੂਨ ਤੱਕ, ਬੇਸਿਕਲੀ ਇਹ ਸੈਂਟਰ ਗੌਰਮੈਂਟ ਦੀ ਉਸ ਸਕੀਮ ਦੇ ਤਹਿਤ ਲਾਇਆ ਜਾ ਰਿਹਾ ਜਿਹਦੇ ਤਹਿਤ ਉਹਨਾਂ ਭਾਸ਼ਾਵਾਂ ਨੂੰ ਜਿਨ੍ਹਾਂ ਦੇ ਆਪਸ ਵਿੱਚ ਸੰਚਾਰ ਨਹੀਂ ਹੁੰਦੇ, ਉਹਨਾਂ ਨੂੰ ਇੱਕ ਦੂਸਰੇ ਦੇ ਸੰਪਰਕ ਵਿੱਚ ਲਿਆਉਣਾ ਆ ਔਰ ਬੱਚਿਆਂ ਨੂੰ 6ਵੀਂ ਤੋਂ 10ਵੀਂ ਤੱਕ ਦੇ ਬੱਚਿਆਂ ਨੂੰ ਬੇਸਿਕ ਜਿਹੜੀ ਮੁੱਢਲੀ ਜਾਣਕਾਰੀ ਆ ਉਹ ਦੇਣੀ ਆ ਇਹਦੇ ਲਈ ਸੈਂਟਰ ਗੌਰਮੈਂਟ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਉਹ ਜਿਹੜੀਆਂ ਹਰ ਸੂਬੇ ਨੂੰ ਆਈਆਂ ਨੇ।
ਜੀ।
ਜਿੱਦਾਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੇਲਗੂ ਭਾਸ਼ਾ ਦਾ ਬੇਸ 5-10 ਦਿਨਾਂ 'ਚ ਸਿਖਾਉਣ ਦਾ ਉਪਰਾਲਾ ਕੀਤਾ ਜਾ ਰਿਹਾ, ਇੱਦਾਂ ਦਾ ਹੀ ਕਿਸੇ ਸੂਬੇ ਵਿੱਚ ਪੰਜਾਬੀ ਭਾਸ਼ਾ ਨੂੰ ਸਿਖਾਉਣ ਦਾ ਉਪਰਾਲਾ ਵੀ ਕੀਤਾ ਜਾ ਰਿਹਾ। ਮੈਂ ਇਹਦੇ ਬਾਰੇ ਸ਼ੋਰ ਨਹੀਂ ਕਿ ਕਿਹੜੇ ਸੂਬੇ 'ਚ ਇਹ ਉਪਰਾਲਾ ਹੋ ਰਿਹਾ ਪਰ ਇਹ ਜਿਹੜੀ ਸੈਂਟਰ ਗੌਰਮੈਂਟ ਦੀ ਇਹ ਸਕੀਮ ਹੈ, ਇਹਦੇ ਪਿੱਛੇ ਕਿਹੜੀ ਜਿਹੜੀ ਰਾਜਨੀਤੀ ਕੰਮ ਕਰਦੀ ਹੈ, ਉਹ ਰਾਜਨੀਤੀ ਸਮਝਣ ਦੀ ਲੋੜ ਹੈ ਇੱਕ ਤਾਂ ਗੱਲ ਇਹ ਹੈ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਭਾਸ਼ਾਵਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਕੋਈ ਭਾਸ਼ਾ ਚੰਗੀ ਤੇ ਕੋਈ ਭਾਸ਼ਾ ਮਾੜੀ ਨਹੀਂ ਹੁੰਦੀ।
ਜੀ, ਜੀ। ਜੀ।
ਹਰ ਭਾਸ਼ਾ ਆਪਣੇ ਭਾਸ਼ਕ ਬੁਲਾਰਿਆਂ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਕਰਦੀ ਹੈ, ਪਰ ਭਾਸ਼ਾ ਦੀ ਵੀ ਆਪਣੀ ਇੱਕ ਰਾਜਨੀਤੀ ਹੁੰਦੀ ਆ।
ਜੀ।
ਜਦੋਂ ਮੈਂ ਭਾਸ਼ਾ ਦੀ ਰਾਜਨੀਤੀ ਦੀ ਗੱਲ ਕਰਦਾ ਤਾਂ ਮੈਂ ਸੰਖੇਪ 'ਚ ਇੰਨੀ ਗੱਲ ਤਾਂ ਆਪਣੇ ਸਰੋਤਿਆਂ ਨੂੰ ਕਹਿ ਹੀ ਸਕਦਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਪੰਜਾਬ 'ਚ ਰਾਜ ਸੀ, ਪੰਜਾਬ 'ਚ ਫਾਰਸੀ ਪੜ੍ਹਾਈ ਜਾਂਦੀ ਸੀ, ਕਿਉਂਕਿ ਇੱਥੇ ਜਿਹੜਾ ਮੁਗਲ ਹਾਕਮ ਸੀ ਉਹ ਫਾਰਸੀ ਚਾਹੁੰਦਾ ਸੀ, ਉਹਦੇ ਕਰਕੇ ਫਾਰਸੀ ਪੜ੍ਹਾਈ ਜਾਂਦੀ ਸੀ।
ਜੀ ਜੀ।
ਫਿਰ ਜਦੋਂ ਅੰਗਰੇਜ਼ ਆਉਂਦੇ ਨੇ ਤਾਂ ਇੱਥੇ ਹਿੰਦਵੀ ਜਾਣੀ ਉਰਦੂ ਤੇ ਹਿੰਦੀ ਪੜ੍ਹਾਈ ਜਾਣ ਲੱਗੀ। ਇਹ ਵੀ ਉਸ ਸ਼ਾਸਕ ਦੀ ਆਪਣੀ ਸਮਝਦਾਰੀ ਤੇ ਉਹਦੀ ਭਾਸ਼ਾ ਪ੍ਰਤੀ ਪੋਲਿਟਿਕਸ ਸੀਗੀ।
ਜੀ ਜੀ।
ਹੁਣ ਜਦੋਂ ਦੇਸ਼ ਵਿੱਚ ਆਜ਼ਾਦੀ ਤੋਂ ਬਾਅਦ ਭਾਸ਼ਾ ਆਧਾਰ ਤੇ ਸੂਬੇ ਬਣਦੇ ਨੇ ਤੇ ਪੰਜਾਬ ਦਾ ਸੂਬਾ ਪੰਜਾਬੀ ਆਧਾਰਿਤ ਨਹੀਂ ਬਣਿਆ, ਬਹੁਤ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਨਹੀਂ ਦਿੱਤੇ ਗਏ ਤੇ ਉਹ ਅੱਜ ਵੀ ਜਿਹੜੀ ਚੀਸ ਹੈ ਉਹ ਰੜਕਦੀ ਹੈ।
ਜੀ।
ਪਰ ਹੁਣ ਅਸੀਂ ਇਹ ਵੀ ਸਮਝਦੇ ਹਾਂ ਕਿ ਇਮੀਡੀਏਟ ਪੰਜਾਬ ਵਿੱਚ ਪੰਜਾਬੀ ਵੀ ਉਸ ਰੂਪ 'ਚ ਲਾਗੂ ਨਹੀਂ ਹੁੰਦੀ। ਇਹ ਜਾ ਕੇ 1986 ਦੇ ਵਿੱਚ ਕਾਲਜਾਂ 'ਚ ਲਾਗੂ ਹੁੰਦੀ ਹੈ।
ਜੀ।
ਮਤਲਬ 66 ਵਿੱਚ ਸੂਬਾ ਬਣਦਾ ਤੇ 86 'ਚ ਕਾਲਜਾਂ 'ਚ ਜਾ ਕੇ ਇਹ ਲਾਜ਼ਮੀ ਪੰਜਾਬੀ ਪੜ੍ਹਾਈ ਜਾਣ ਲੱਗੀ ਹੈ। ਪੰਜਾਬੀ ਪ੍ਰਤੀ ਅਜੇ ਵੀ ਦਫ਼ਤਰਾਂ ਦੇ ਵਿੱਚ ਪੰਜਾਬੀ ਉਸ ਤਰੀਕੇ ਨਾਲ ਕਾਮਨ ਰੂਪ 'ਚ ਨਹੀਂ ਲਾਗੂ ਕੀਤੀ ਗਈ।
ਜੀ।
ਸੋ ਕਹਿਣ ਦਾ ਮਤਲਬ ਇਹ ਹੈ ਵੀ ਭਾਸ਼ਾ ਦੀ ਜਿਹੜੀ ਪੋਲਿਟਿਕਸ ਹੈ ਉਹ ਹਕੂਮਤ ਨਾਲ ਜੁੜੀ ਹੋਈ ਹੈ। ਇੱਥੇ ਮੈਂ ਇੱਕ ਬਹੁਤ ਵਧੀਆ ਉਦਾਹਰਨ ਡਾਕਟਰ ਸਾਹਿਬ ਦੇਣੀ ਚਾਹੂੰਗਾ, ਉਹ ਹੈ ਫਲਸਤੀਨ ਦੀ ਉਦਾਹਰਨ। ਫਲਸਤੀਨ ਇੱਕ ਸਦੀ ਪਹਿਲਾਂ ਜਿੱਥੇ ਅਰਬੀ ਬੋਲਦੇ ਲੋਕ ਸੀ, 96% ਲੋਕ ਅਰਬੀ ਬੋਲਦੇ ਸੀ, 4% ਲੋਕ ਹਿਬਰੂ ਬੋਲਦੇ ਸੀ, ਹਿਬਰੂ ਇਜ਼ਰਾਈਲੀਆਂ ਦੀ ਭਾਸ਼ਾ।
ਜੀ।
ਅੱਜ ਇੱਕ ਸਦੀ ਬਾਅਦ ਉੱਥੇ 96% ਲੋਕ ਹਿਬਰੂ ਬੋਲਦੇ ਨੇ ਤੇ 4% ਲੋਕ ਉੱਥੇ ਅਰਬੀ ਬੋਲਦੇ ਨੇ।
ਜੀ।
ਇੱਕ ਸਦੀ 'ਚ ਇੱਕ ਦੇਸ਼ ਖਤਮ ਹੋ ਗਿਆ, ਉੱਥੇ ਦੀ ਆਬਾਦੀ ਖਤਮ ਹੋ ਗਈ, ਉੱਥੇ ਦੀ ਭਾਸ਼ਾ ਖਤਮ ਹੋ ਗਈ। ਮਤਲਬ ਭਾਸ਼ਾ ਨੂੰ ਲੋਕਾਂ ਨਾਲੋਂ ਵੱਖ ਕਰਕੇ ਤੇ ਲੋਕਾਂ ਨੂੰ ਭਾਸ਼ਾ ਨਾਲੋਂ ਤੇ ਭੂਗੋਲਿਕ ਖਿੱਤੇ ਨਾਲੋਂ ਵੱਖ ਕਰਕੇ ਨਹੀਂ ਦੇਖਿਆ ਜਾਣਾ ਚਾਹੀਦਾ। ਹੁਣ ਆਪਾਂ ਦੁਬਾਰਾ ਮੁੱਦੇ ਦੀ ਗੱਲ ਤੇ ਆਈਏ ਕਿ ਜਿਹੜੇ ਸਕੂਲਾਂ ਦੇ ਵਿੱਚ ਸਮਰ ਕੈਂਪ ਦੇ ਨਾਂ ਤੇ ਅਸੀਂ ਨਿਆਣਿਆਂ ਨੂੰ ਤੇਲਗੂ ਦਾ ABC ਦੱਸਣੀ ਹੈ, ਉਹ ABC ਦੱਸਣ ਲਈ ਪੰਜਾਬ ਸਰਕਾਰ ਨੇ YouTube ਤੇ ਪੋਰਟਲ ਤੇ ਕੁਝ ਮੁੱਢਲੀ ਇਨਫੋਰਮੇਸ਼ਨ ਪਾਈ ਹੈ।
ਜੀ ਜੀ।
ਉਸ ਇਨਫੋਰਮੇਸ਼ਨ ਦੇ ਨਾਲ ਬੱਚੇ ਕਿੰਨਾ ਕੁ ਸਿੱਖ ਸਕਣਗੇ, ਇਹ ਵੀ ਇੱਕ ਸਵਾਲ ਹੈ। ਪਰ ਮੰਨ ਲਓ ਜੇ ਬੱਚੇ ਸਿੱਖ ਵੀ ਲੈਂਦੇ ਨੇ ਤਾਂ ਉਹਦੇ ਨਾਲ ਉਹ ਸੰਚਾਰ ਨਹੀਂ ਕਰ ਸਕਣਗੇ, ਕਿਉਂਕਿ ਬੇਸਿਕ ਜਾਣਕਾਰੀ ਜੇ ਉਹ ਉਹਦੀ ਵਰਤੋਂ ਨਹੀਂ ਕਰਨਗੇ ਤੇ ਭਾਸ਼ਾ ਜਿਹੜੀ ਆ ਖਤਮ ਹੋ ਜਾਂਦੀ ਹੁੰਦੀ ਆ।
ਜੀ ਜੀ।
ਹੁਣ ਜਿਹੜੀ ਗੱਲ ਭਾਸ਼ਾ ਦੇ ਮਾਹਰ ਲੋਕ ਦੱਸਦੇ ਨੇ, ਉਹ ਇਹ ਹੈ ਕਿ ਆਰੀਆਈ ਭਾਸ਼ਾ ਪਰਿਵਾਰ ਦੀਆਂ ਭਾਸ਼ਾਵਾਂ ਤੇ ਦਰਾਵੜ ਪਰਿਵਾਰ ਦੀਆਂ ਭਾਸ਼ਾਵਾਂ ਦਾ ਜੇ ਮੇਲ ਕਰਕੇ ਦੇਖਿਆ ਜਾਵੇ ਤੇ ਹਿੰਦੁਸਤਾਨ ਦੇ ਵਿੱਚ 195 ਦੇ ਕਰੀਬ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਜੇ ਉਪ ਭਾਸ਼ਾਵਾਂ ਦੀ ਵੀ ਗਿਣਤੀ ਕਰ ਲਈਏ ਤੇ ਲਗਭਗ ਇਹ 20,000 ਬਣਦੀਆਂ ਨੇ।
ਜੀ।
ਸੋ ਇਹਨਾਂ ਭਾਸ਼ਾਵਾਂ ਦਾ ਆਪੋ ਆਪਣਾ ਇੱਕ ਭਾਸ਼ਕ ਖਿੱਤਾ ਆ ਤੇ ਉੱਥੇ ਬੋਲੀਆਂ ਜਾਂਦੀਆਂ ਨੇ। ਜੇ ਭਾਰਤੀ ਸੰਵਿਧਾਨ ਮੁਤਾਬਕ ਦੇਖੀਏ ਤੇ 22 ਭਾਸ਼ਾਵਾਂ ਨੇ। ਹੁਣ 22 ਭਾਸ਼ਾਵਾਂ ਚੋਂ ਤੇਲਗੂ ਭਾਸ਼ਾ ਇੱਕ ਸੰਕਟ ਚੋਂ ਲੰਘ ਰਹੀ ਆ। ਉਹ ਸੰਕਟ ਨੂੰ ਫੇਸ ਕਰਦੀ ਭਾਸ਼ਾ ਨੂੰ ਪ੍ਰੋਟੈਕਟ ਕਰਨ ਦੇ ਲਈ ਇਹ ਜਿਹੜਾ ਢੁਕਵੰਜ ਕੱਢਿਆ ਜਾ ਰਿਹਾ, ਇਹਦੇ ਨਾਲ ਭਾਸ਼ਾ ਬਚਦੀ ਨਹੀਂ ਹੁੰਦੀ। ਭਾਸ਼ਾ ਉਹਦੇ ਭਾਸ਼ਕ ਬੁਲਾਰਿਆਂ ਨੇ ਬਚਾਉਣੀ ਹੈ। ਭਾਸ਼ਾ ਇਸ ਤਰੀਕੇ ਦੇ ਮਤਲਬ ਠੁੰਮਣਿਆਂ ਨਾਲ ਨਹੀਂ ਬਚਦੀ। ਨਾ ਕੋਈ ਅੱਗੇ ਭਾਸ਼ਾ ਬਚੀ ਹੈ ਤੇ ਨਾ ਹੁਣ ਬਚਣੀ ਹੈ। ਭਾਸ਼ਾ ਉਹਦੇ ਭਾਸ਼ਕ ਪੁੱਤਰਾਂ ਨੇ ਬਚਾਉਣੀ ਹੈ, ਜਿਨ੍ਹਾਂ ਨੇ ਐਸਾ ਸਾਹਿਤ ਸਿਰਜਣਾ, ਜਿਨ੍ਹਾਂ ਨੇ ਉਹਦੇ ਤੇ ਪਹਿਰਾ ਦੇਣਾ। ਸੋ ਇਸ ਕਰਕੇ ਮੈਂ ਸਮਝਦਾ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਸ ਸਮਰ ਕੈਂਪ ਦੇ ਵਿੱਚ ਹਰਿਆਣਵੀ ਨਾਲ ਜਾਣ ਪਛਾਣ ਕਰਾਈ ਜਾ ਸਕਦੀ ਸੀ, ਉਰਦੂ ਨਾਲ ਜਾਣ ਪਛਾਣ ਕਰਾਈ ਜਾ ਸਕਦੀ ਸੀ, ਪਹਾੜੀ ਬੋਲੀਆਂ ਸਾਡੇ ਗੁਆਂਢ 'ਚ ਜਿਹੜੀਆਂ ਪੰਜਾਬੀ ਨਾਲ ਰਲਦੀਆਂ ਮਿਲਦੀਆਂ ਨੇ, ਬੜੀਆਂ ਮਿੱਠੀਆਂ ਨੇ, ਉਹਨਾਂ ਨਾਲ ਜਾਣ ਪਛਾਣ ਕਰਾਈ ਜਾ ਸਕਦੀ ਸੀ। ਮੋਰ ਓਵਰ, ਹੁਣ ਤਾਂ ਜੰਗ ਦੇ ਹਾਲਾਤ ਨੇ ਬਹੁਤ ਕੁੜੱਤਣ ਭਰ ਦਿੱਤੀ ਹੈ। ਵੈਸੇ ਜੇ ਦੇਖਿਆ ਜਾਵੇ ਤਾਂ 9 ਕਰੋੜ ਦੇ ਲਗਭਗ ਪੰਜਾਬੀ ਪਾਕਿਸਤਾਨ 'ਚ ਰਹਿੰਦੇ ਨੇ।
ਜੀ।
ਉਹ ਪੰਜਾਬੀ ਜਿਹੜੇ ਨੇ, ਉਹ ਗੁਰਮੁਖੀ ਲਿਪੀ 'ਚ ਪੰਜਾਬੀ ਨਹੀਂ ਲਿਖਦੇ, ਸ਼ਾਹਮੁਖੀ 'ਚ ਲਿਖਦੇ ਨੇ। ਜੇ ਅਸੀਂ ਬੱਚਿਆਂ ਨੂੰ ਇਸ ਸਮਰ ਕੈਂਪ ਦੇ ਵਿੱਚ ਆਪਣੇ ਜਿਹੜੇ ਮੋਬਾਈਲ ਡਿਵਾਈਸ ਤੋਂ ਸ਼ਾਹਮੁਖੀ ਤੋਂ ਗੁਰਮੁਖੀ ਦੀ ਕਨਵਰਸ਼ਨ ਤੇ ਗੁਰਮੁਖੀ ਤੋਂ ਸ਼ਾਹਮੁਖੀ ਦੀ ਕਨਵਰਸ਼ਨ ਹੀ ਸਿਖਾ ਦਈਏ, ਤਾਂ ਮੈਨੂੰ ਲੱਗਦਾ ਕਿ ਉਹ ਵੀ ਇੱਕ ਕੰਮ ਹੋਏਗਾ ਕਿ ਅਸੀਂ 9 ਕਰੋੜ ਲੋਕਾਂ ਨੂੰ ਪੰਜਾਬੀ ਗੁਰਮੁਖੀ 'ਚ ਲਿਖਿਆ ਸਾਹਿਤ ਪੜ੍ਹਾ ਸਕਾਂਗੇ ਤੇ ਉਹਨਾਂ ਦਾ ਲਿਖਿਆ ਜਿਹੜਾ ਜੋ ਕੁਝ ਵੀ ਆ, ਉਹ ਅਸੀਂ ਗੁਰਮੁਖੀ ਲਿਪੀ 'ਚ ਪੜ੍ਹ ਸਕਾਂਗੇ। ਸੋ ਭਾਸ਼ਾਵਾਂ ਤੇ ਕੰਮ ਕਰਨ ਦੀ ਲੋੜ ਹੈ, ਇਹਦੇ 'ਚ ਕੋਈ ਅਸੀਂ ਮੁਨਕਰ ਨਹੀਂ ਹੁੰਦੇ। ਜੇ ਕਿਸੇ ਬੰਦੇ ਨੂੰ ਦੋ, ਦੋ ਤੋਂ ਵੱਧ ਭਾਸ਼ਾਵਾਂ ਆਉਂਦੀਆਂ ਨੇ, ਮੈਂ ਸਮਝਦਾ ਉਹਦੇ ਵਿਅਕਤੀਤਵ 'ਚ ਓਨਾ ਜ਼ਿਆਦਾ ਨਿਖਾਰ ਆਉਂਦਾ ਹੈ। ਪਰੰਤੂ ਇੱਦਾਂ ਜਿਹੜੀਆਂ ਭਾਸ਼ਾਵਾਂ ਨੇ ਉਹ ਨਹੀਂ ਸਿੱਖੀਆਂ ਜਾ ਸਕਦੀਆਂ। ਅਸੀਂ ਪੰਜਾਬ ਸਰਕਾਰ ਨੂੰ ਇੱਕ ਭਾਸ਼ਾ ਦੇ ਵਿਦਿਆਰਥੀ ਦੇ ਤੌਰ ਤੇ ਸਲਾਹ ਦਿੰਦੇ ਹਾਂ ਕਿ ਸੱਭਿਆਚਾਰਕ ਤੌਰ ਤੇ ਕੌਮਾਂ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ, ਮੇਲ ਮਿਲਾਪ ਹੋਣਾ ਚਾਹੀਦਾ, ਉਹਦੇ 'ਚ ਭਾਸ਼ਾ ਬਹੁਤ ਅਹਿਮ ਰੋਲ ਨਿਭਾਉਂਦੀ ਆ। ਪਰੰਤੂ ਜਿਹੜਾ ਆਂਧਰਾ ਦੇ ਲੋਕਾਂ ਨਾਲ ਸਾਡਾ ਏਦਾਂ ਆਮ ਵਰਤ ਵਿਹਾਰ ਨਹੀਂ ਗਾ, ਇਸ ਕਰਕੇ ਇਹ ਅਸੀਂ ਨਾ ਉਹਨਾਂ ਦਾ ਕੋਈ ਫਾਇਦਾ ਕਰ ਸਕਣਾ ਤੇ ਨਾ ਆਪਣਾ ਹੀ ਅਸੀਂ ਸਮੇਂ ਦਾ ਸਦਉਪਯੋਗ ਕਰ ਸਕਣਾ। ਸੋ ਭਾਸ਼ਾ ਦੀ ਗੱਲ ਤਾਂ ਬੜੀ ਇੰਪੋਰਟੈਂਟ ਹੈ, ਪਰ ਇੱਥੇ ਜਿਹੜੀ ਪੋਲਿਟਿਕਸ ਕੰਮ ਕਰਦੀ ਆ, ਉਹ ਸਮਝਣ ਦੀ ਲੋੜ ਹੈ ਕਿ ਇਹਦੇ ਨਾਲ ਹੀ ਕਿਉਂ ਇੰਨਾ ਮੋਹ ਬਾਰ-ਬਾਰ ਆ ਰਿਹਾ ਹੈ।
ਬਿਲਕੁਲ, ਤੁਸੀਂ ਬੜੇ ਵਾਜਬ ਮੁੱਦੇ ਉਠਾਏ ਆ। ਹਾਲੇ ਭਾਸ਼ਾ ਵਿਭਾਗ ਵੱਲੋਂ ਹੁਣ ਫੇਰ ਦੁਬਾਰਾ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਆ ਵੀ ਤੁਹਾਡੇ ਜਿਹੜੇ ਆਰਡਰ ਹੈਗੇ ਆ, ਜਿਹੜੇ ਹੁਕਮ ਆ, ਉਹ ਪੰਜਾਬੀ ਚ ਆਉਣੇ ਚਾਹੀਦੇ ਆ। ਹੁਣ ਜਿਹੜੇ ਬਦਲੀਆਂ ਦੇ, ਟਰਾਂਸਫਰਾਂ ਦੇ ਆਰਡਰ ਜਿਹੜੇ ਆਉਂਦੇ ਆ, ਉਹਨਾਂ ਨੂੰ ਅੰਗਰੇਜ਼ੀ ਦੇ ਨਾਲ ਪੰਜਾਬੀ ਹੁਣ ਨਾਲ ਲਿਖਣ ਲੱਗ ਪਏ ਆ, ਪਰ ਅੰਗਰੇਜ਼ੀ ਦਾ ਹਾਲੇ ਤੱਕ ਵੀ ਖਹਿੜਾ ਨਹੀਂ ਛੱਡਿਆ ਹੈ। ਇਸ ਤਰੀਕੇ ਨਾਲ ਤੁਸੀਂ ਜਿਹੜਾ ਬਹੁਤ ਵਾਜਬ ਇੱਕ ਸਵਾਲ ਉਠਾਇਆ ਵੀ ਜਿਹੜਾ ਉਰਦੂ ਆ, ਭਾਵੇਂ ਉਹ ਪਾਕਿਸਤਾਨ ਦੀ ਰਾਸ਼ਟਰੀ ਬੋਲੀ ਤੇ ਹੋ ਸਕਦੀ ਆ, ਪਰ ਉਹਦੀ ਜਿਹੜਾ ਜਨਮ ਭੂਮੀ ਆ, ਉਹ ਆਹ ਹੀ ਆ ਏਰੀਆ ਆਪਣੇ ਵਾਲਾ ਜਿਹੜਾ ਭਾਰਤ ਦਾ, ਜਿੱਥੇ ਪੰਜਾਬੀ ਨਾਲ ਬੜਾ ਮੋਹ, ਮਤਲਬ ਸ਼ਾਹਮੁਖੀ ਰਾਹੀਂ ਜਾਗ ਸਕਦਾ, ਜਿਹੜੀ ਉੱਧਰਲੀ ਪੰਜਾਬੀ ਆ ਸਾਡੀ।
ਜੀ।
ਮੇਰਾ ਖਿਆਲ ਹੈ ਵੀ ਕਾਫੀ ਆ। ਇਹਦੇ ਵਿੱਚ ਕੇਂਦਰੀ ਪੰਜਾਬੀ ਲੇਖਕ ਸਭਾ ਦਾ ਕੀ ਬਿਆਨ ਆ, ਜੇ ਤੁਹਾਨੂੰ ਕੋਈ ਜਾਣਕਾਰੀ ਹੋਵੇ?
ਕੇਂਦਰੀ ਪੰਜਾਬੀ ਲੇਖਕ ਸਭਾ ਦੇ ਜਨਰਲ ਸਕੱਤਰ ਸੁਸ਼ੀਲ ਦੋਸਾਂਝ ਹੋਰਾਂ ਨੇ, ਉਹਨਾਂ ਦੇ ਪ੍ਰਧਾਨ ਦਰਸ਼ਨ ਬੁੱਟਰ ਹੋਰਾਂ ਨੇ, ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮੱਖਣ ਸਿੰਘ ਕੋਹਾੜ ਹੋਰਾਂ ਨੇ ਇੱਕ ਸਾਂਝਾ ਪ੍ਰੈਸ ਬਿਆਨ ਦੇ ਕੇ ਪੰਜਾਬ ਸਰਕਾਰ ਦੇ ਇਸ ਫੈਸਲੇ ਦੀ ਆਲੋਚਨਾ ਵੀ ਕੀਤੀ ਹੈ ਤੇ ਨਾਲ ਦੀ ਨਾਲ ਕਿਉਂਕਿ ਉਹ ਭਾਸ਼ਾ ਦੇ ਜਿਹਨੂੰ ਕਹਿੰਦੇ ਨੇ ਸੇਵਾਦਾਰ ਨੇ, ਮੁੱਖ ਸੇਵਾਦਾਰ ਨੇ, ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ, ਪਰ ਇਸ ਤਰੀਕੇ ਨਾਲ ਤੁਸੀਂ ਗੁਆਂਢੀ ਸੂਬਿਆਂ ਦੀਆਂ ਭਾਸ਼ਾਵਾਂ ਤੇ ਜੇ ਕੰਮ ਕਰੋਗੇ ਤਾਂ ਉਹ ਆਸਾਨ ਹੋਏਗਾ ਤੇ ਨਾਲ ਦੀ ਨਾਲ ਇਸ ਗੱਲ ਦਾ ਵੀ ਲੋਕਾਂ ਨੂੰ ਦੱਸਿਆ ਜਾਵੇ ਕਿ ਅੱਜ ਕਿਹੜੇ ਸੂਬੇ ਵਿੱਚ ਪੰਜਾਬੀ ਨੂੰ ਸਮਰ ਕੈਂਪਾਂ ਰਾਹੀਂ ਸਿਖਾਇਆ ਜਾ ਰਿਹਾ ਤੇ ਕਿੰਨਾ ਕੁ ਉਹਦਾ ਪ੍ਰਭਾਵ ਜਿਹੜਾ ਆ ਉਹ ਬੱਚਿਆਂ ਤੇ ਪੈ ਰਿਹਾ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਜੁੜੇ ਹੋ। Sangram TV ਦੇ ਦਰਸ਼ਕਾਂ ਨੂੰ ਤੁਸੀਂ ਬਹੁਤ ਵਡਮੁੱਲੀ ਜਾਣਕਾਰੀ ਭਾਸ਼ਾਵਾਂ ਬਾਰੇ ਵੀ ਦਿੱਤੀ ਆ ਤੇ ਤੇਲਗੂ ਭਾਸ਼ਾ ਦਾ ਜਿਹੜਾ ਮੁੱਦਾ ਆਪਾਂ ਡਿਸਕਸ ਕੀਤਾ, ਉਹਦੇ ਬਾਰੇ ਵੀ ਤੁਸੀਂ ਵਿਸਤਾਰ ਨਾਲ ਦੱਸਿਆ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।